ਮੌਜੂਦਾ ਐਮਐਲਏ ਬਲਕਾਰ ਸਿੰਘ ਸਿੱਧੂ, aamaadmiparty, ਲੱਗਦਾ ਨਹੀਂ ਕਿ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਜਿੱਤ ਪ੍ਰਾਪਤ ਹੋ ਸਕਦੀ ਹੈ, ਕਿਉਂਕਿ ਕੰਮਾਂ ਵੱਲੀ, ਜਿਹੜੇ ਕੰਮ ਕਰਾਉਣ ਵਾਲੇ ਨੇ, ਉਹਨਾਂ ਵੱਲ ਧਿਆਨ ਬਿਲਕੁਲ ਨਹੀਂ, ਜਿਸ ਦਾ ਨਤੀਜਾ ਜਿਹੜੀਆਂ ਲੋਕ ਸਭਾ ਦੇ ਚੋਣਾਂ ਲੰਘ ਕੇ ਗਈਆਂ ਨੇ, ਤਾਂ ਉਹ ਜਵਾਬ ਲੋਕਾਂ ਨੇ ਦੇ ਹੀ ਦਿੱਤਾ। ਫਰੀਦਕੋਟ ਕਿ ਖੜੇ ਹੋਏ ਸੀ ਕਰਮਜੀਤ ਅਨਮੋਲ, ਉਹ ਲੋਕਾਂ ਨੇ ਜਵਾਬ ਦੇ ਦਿੱਤਾ ਕਿ ਸਾਡੇ ਕੰਮ ਨਹੀਂ ਹੋਏ, ਤਾਂ ਕਰਕੇ ਅਸੀਂ ਤੁਹਾਨੂੰ ਵੋਟਾਂ ਨਹੀਂ ਪਾਈਆਂ। ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਬਲਕਾਰ ਸਿੱਧੂ ਦੇ ਨਾਲ ਵੀ ਇਦਾਂ ਹੀ ਹੋ ਸਕਦਾ ਹੈ। ਤੁਸੀਂ ਆਪਦੇ ਆਪਦੇ ਹਲਕਿਆਂ ਦੇ ਨਾਮ ਤੇ ਕਿਹੜੇ-ਕਿਹੜੇ ਕੰਮ ਸਰਕਾਰ ਨੇ ਜਾਂ ਮੌਜੂਦਾ ਐਮਐਲਏ ਨੇ ਤੁਹਾਡੇ ਹਲਕੇ ਦੇ ਵਿੱਚ ਨਹੀਂ ਕੀਤੇ, ਉਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਲਕਾਰ ਸਿੱਧੂ ਮੌਜੂਦਾ ਐਮਐਲਏ, ਉਹਨਾਂ ਨੂੰ ਬੇਨਤੀ ਹੈ ਕਿ ਨਗਰ ਕੌਂਸਲ ਵੱਲ ਵੀ ਥੋੜਾ ਜਿਹਾ ਧਿਆਨ ਦਿੱਤਾ ਜਾਵੇ, ਕਿ ਨਗਰ ਕੌਂਸਲ ਬਹੁਤ ਘੱਟ ਧਿਆਨ ਦਿੰਦੀ ਹੈ ਲੋਕਾਂ ਦੀਆਂ ਸ਼ਿਕਾਇਤਾਂ ਵੱਲ। ਸੀਵਰੇਜਾਂ ਦੇ ਕੰਮ ਨਹੀਂ ਹੋ ਰਹੇ, ਜਿੱਥੇ ਪਾਣੀ ਖੜਦਾ ਉਸ ਦਾ ਹੱਲ ਨਹੀਂ ਹੋ ਰਿਹਾ। ਜਦੋਂ ਬਾਰਿਸ਼ ਪੈਂਦੀ ਹੈ, ਪਹਿਲਾਂ ਨਗਰ ਕੌਂਸਲ ਦਫ਼ਤਰ ਆਪ ਹੀ ਡੁੱਬ ਜਾਂਦਾ, ਤਾਂ ਦੂਜਿਆਂ ਨੂੰ ਕਿੱਥੋਂ ਬਚਾ ਲੂ? ਬਲਕਾਰ ਸਿੰਘ ਸਿੱਧੂ ਨੂੰ ਬੇਨਤੀ ਹੈ ਕਿ ਉਹ ਰਾਮਪੁਰਾ ਫੂਲ ਵੱਲ, ਮਹਾਰਾਜ ਵੱਲ ਜਿਹੜੇ ਹਲਕੇ ਆਉਂਦੇ ਨੇ, ਪਹਿਲਾਂ ਉਹਨਾਂ ਵੱਲ ਧਿਆਨ ਦਿੱਤਾ ਜਾਵੇ, ਕੰਮ ਲੋਕਾਂ ਦੇ ਕਰਵਾਏ ਜਾਣ। ਜੇ ਦੁਬਾਰਾ ਵੋਟਾਂ ਲੈਣੀਆਂ ਤਾਂ ਲੋਕਾਂ ਦੇ ਜੋ ਕੰਮ ਨੇ ਉਹ ਕਰਾਉਣੇ ਬਹੁਤ ਜ਼ਰੂਰੀ ਨੇ, ਤਾਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਤੁਹਾਨੂੰ ਪੈਣਗੀਆਂ। ਨਹੀਂ ਜੋ ਹਾਲ ਹੁਣ ਲੋਕ ਸਭਾ ਦਾ ਹੋ ਕੇ ਲੰਘ ਚੁੱਕਿਆ, ਵਿਧਾਨ ਸਭਾ ਵੇਲੇ ਵੀ ਇਹੀ ਕੁਝ ਹੋਣਾ, ਕਿਉਂਕਿ ਲੋਕ ਬਹੁਤ ਨਾਰਾਜ਼ ਨੇ ਆਪਦੇ ਆਪਦੇ ਹਲਕਿਆਂ ਦੇ ਐਮਐਲਏ ਤੋਂ ਕਿ ਸਾਡੇ ਇਹਨਾਂ ਨੇ ਕੰਮ ਨਹੀਂ ਕਰਵਾਏ। ਤੀਜੇ ਦਿਨ ਲਾਈਟਾਂ ਬੰਦ ਰਹਿੰਦੀਆਂ ਨੇ, ਜਿਹੜੀਆਂ ਸਟਰੀਟ ਲਾਈਟਾਂ ਲੱਗੀਆਂ ਨੇ, ਚੋਰੀਆਂ ਜ਼ਿਆਦਾ ਹੋ ਰਹੀਆਂ ਨੇ। ਚਿੱਟਿਆਂ ਵਾਲਿਆਂ ਨੂੰ ਨਹੀਂ ਬੰਦ ਕੀਤਾ ਜਾ ਰਿਹਾ ਜੇਲ੍ਹਾਂ ਦੇ ਵਿੱਚ ਲੰਮੇ ਸਮੇਂ ਦੇ ਲਈ, ਕਾਰਵਾਈ ਨਹੀਂ ਕੀਤੀ ਜਾ ਰਹੀ ਚਿੱਟੇ ਵਾਲਿਆਂ ਤੇ, ਤੇ ਚਿੱਟੇ ਵਾਲਿਆਂ ਨੂੰ ਫੜਦੇ ਨੇ, ਉਹਨਾਂ ਨੂੰ ਛੱਡ ਵੀ ਛੇਤੀ ਦਿੱਤਾ ਜਾਂਦਾ ਕਿਉਂਕਿ ਪੈਸਾ ਚੱਲਦਾ। ਤੇ ਚਿੱਟੇ ਵਾਲਾ ਮੋਟਾ ਚਿੱਟਾ ਵੇਚ ਰਿਹਾ, ਲੋਕਾਂ ਨੂੰ ਖਤਮ ਕਰ ਰਿਹਾ, ਮਾਵਾਂ ਦੇ ਪੁੱਤ ਖਤਮ ਕਰ ਰਿਹਾ, ਤਾਂ ਉਹ ਥਾਣੇ ਦੇ ਵਿੱਚ ਪੈਸਾ ਮਾਰਦਾ ਤੇ ਛੁੱਟ ਵੀ ਜਾਂਦਾ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਲੰਮੇ ਸਮੇਂ ਦੇ ਲਈ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਬਲਕਾਰ ਸਿੱਧੂ ਨੂੰ ਚਾਹੀਦਾ ਕਿ ਉਹ ਆਪਦੇ ਹਲਕਿਆਂ ਵੱਲ ਧਿਆਨ ਦੇਵੇ, ਕੱਲੀਆਂ ਅਖਬਾਰਾਂ ਦੇ ਵਿੱਚ ਫੋਟੋਆਂ ਨਾ ਲਵਾਈਆਂ ਜਾਣ ਕਿ ਜਿਸ ਦਿਨ ਮੀਟਿੰਗ ਹੋਈ ਆ ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ, ਉਸ ਦਿਨ ਖਬਰ ਨਾ ਲਵਾਓ। ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰਨੇ ਬਹੁਤ ਜ਼ਰੂਰੀ ਨੇ। ਮੌਜੂਦਾ ਐਮਐਲਏ ਕਰਕੇ ਕੋਈ ਫੰਕਸ਼ਨ ਹੁੰਦਾ ਤਾਂ ਮਜਬੂਰਨ ਇਨਵਾਈਟ ਕਰਨਾ ਪੈਂਦਾ ਲੋਕਾਂ ਨੂੰ, ਨਹੀਂ ਤਾਂ ਉਹ ਚਾਹੁਣ ਹੀ ਨਾ ਕਿ ਅਸੀਂ ਬੁਲਾਈਏ ਬਲਕਾਰ ਸਿੱਧੂ ਨੂੰ, ਕਿਉਂਕਿ ਕੰਮ ਨਹੀਂ ਕੀਤੇ ਵੇ ਕੋਈ, ਉਹ ਤਾਂ ਮੌਜੂਦਾ ਐਮਐਲਏ ਕਰਕੇ ਬੁਲਾਉਣਾ ਪੈਂਦਾ। ਜੇ ਕੰਮਾਂ ਵੱਲ ਹੀ ਧਿਆਨ ਦਿੱਤਾ ਜਾਵੇ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਣ, ਲੋਕਾਂ ਨੂੰ ਮਿਲਿਆ ਜਾਵੇ, ਜਿਹੜੇ ਕੰਮ ਨੇ ਉਹ ਸਿਰੇ ਚੜ੍ਹ ਜਾਣ, ਸੀਵਰੇਜਾਂ ਦਾ ਕੰਮ ਸਹੀ ਹੋਵੇ, ਪਾਣੀ ਦਾ ਜਿਹੜਾ ਨਿਕਾਸ ਆ ਜਿੱਥੇ ਪਾਣੀ ਜ਼ਿਆਦਾ ਖੜਦਾ ਹੈ ਉਹਦਾ ਹੱਲ ਕੀਤਾ ਜਾਵੇ, ਜਿਹੜੀਆਂ ਸਟਰੀਟ ਲਾਈਟਾਂ ਨੇ ਉਹਦਾ ਹੱਲ ਕੀਤਾ ਜਾਵੇ। ਜੇ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਲੈਣੀਆਂ ਤਾਂ ਲੋਕਾਂ ਦੇ ਕੰਮ ਕਰਾਉਣੇ ਬਹੁਤ ਜ਼ਰੂਰੀ ਨੇ, ਨਹੀਂ ਰਿਜ਼ਲਟ ਤੁਹਾਨੂੰ ਪਤਾ ਲੱਗ ਹੀ ਚੁੱਕਿਆ, ਨਹੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਫਿਰ ਇਸ ਤੋਂ ਵੀ ਬੁਰਾ ਹਸ਼ਰ ਹੋ ਜਾਣਾ ਇਸ ਤਰ੍ਹਾਂ ਲੱਗਦਾ ਹੈ। ਕੰਮ ਕਰਾਉਣੇ ਬਹੁਤ ਜ਼ਰੂਰੀ ਨੇ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਉਹਨੂੰ ਪੂਰਾ ਕੀਤਾ ਜਾਵੇ।